Hello guys, how are you? ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਹਾਲ ਹੈ ਜੀ, ਠੀਕ ਹੋ? ਤੋ ਉਮੀਦ ਕਰਦੇ ਸਾਰੇ ਠੀਕ ਠਾਕ ਹੋਣਗੇ।
有人，
ਇੱਧਰ ਚੱਲਦੀ ਪਈਆਂ ਵਿਆਹ ਦੀਆਂ ਤਿਆਰੀਆਂ। ਇਹ ਸਾਡੀ ਗਲੀ ਬਣਦੀ ਪਈ ਹੈ। ਇਹ ਸਾਡਾ ਛੋਟਾ ਜਿਹਾ ਘਰ ਤੇ ਉੱਪਰ ਲੱਗੇ ਹੋਏ ਬੂੰਦੀ ਵਾਲੇ। ਇਹ ਮੇਰੀ ਭੂਆ ਦਾ ਮੁੰਡਾ ਆ, ਇੱਕ ਦੂਜਾ ਝੂਠ ਤੇ ਸੁਖਦੇਵ ਸਿੰਘ।
ਵਿਖਾ ਗਿਆ ਬੂੰਦੀ ਵਾਲੇ ਵਿਖਾ ਗਿਆ। ਇਹ ਬੰਦੇ ਲੱਗੇ ਬੱਤੀਆਂ ਦਾ ਕੰਮ ਕਰਨ ਸ਼ੁਰੂ।
有人，
ਇਹ ਘਰ ਦੀ ਉਹ ਹੋਣ ਲੱਗੀ ਆ ਵਾਇਰਿੰਗ, ਵਾਇਰਿੰਗ ਵਾਇਰਿੰਗ ਹੋਣ ਲੱਗੀ ਆ।
ਨਾ ਨਾ, ਇਲੈਕਟ੍ਰੀਸ਼ਨ।
ਇਹ YouTube ਤੇ ਪਾਉਣੀ ਆ ਮੈਂ, ਠੀਕ ਹੈ। ਆਹ ਸੌਰਵ ਜੋਸ਼ੀ ਦਾ ਮੁੰਡਾ ਆ, ਉਹਦਾ ਵਿਆਹ ਹੋਣਾ ਆ, ਪਰ ਉਹਨੇ ਲੈਂਦਾ ਨਾਲ ਹੀ ਉਹਦੀ ਘਰ ਦੀ ਨੇ ਪਹਿਲਾਂ ਹੀ।
ਆ ਠੀਕ ਆ। ਪਹਿਲਾਂ ਤੁੰਨ ਲੈਣਾ ਵਿੱਚ।
ਬੰਦੇ ਉਹ ਵਲੌਗ ਬਣਦੇ ਆ, ਵਲੌਗ ਆ। ਮੇਰੀ ਭੂਆ ਦੀ ਕੁੜੀ ਆ, ਆ ਮੇਰੀ ਭਾਬੀ ਆ। ਵਲੌਗ।
ਉਹ ਕਿਹੜੀ ਵੱਡੀ ਗਈ ਬਕਵਾਸ ਕਰਨਾ ਹੁਣ।
ਚਲੋ, ਜਦੋਂ ਬੂੰਦੀ ਕੱਢ ਕੇ ਤੁਹਾਨੂੰ ਮਿਲਦੇ, ਹੁਣ ਸਗਨ ਤੇ ਮਿਲਾਂਗੇ। ਹਾਂਜੀ ਗਾਇਸ, ਤੋਂ ਅਸੀਂ ਕਰਦੇ ਪਏ ਆ ਵਿਆਹ ਦੀ ਸ਼ਾਪਿੰਗ, ਲੀੜੇ ਕੱਪੜੇ ਲੈਂਦੇ ਪਏ ਆ। ਤੇ ਆ ਸਾਡੇ ਨਾਲ ਹੀ ਨਾਲ ਹੀ ਸਾਡੇ ਵਾਂਗੂ ਰਹਿੰਦਾ ਆ ਕਿ
अबे साले।
有人。
ਵਿਛੋੜਾ ਹੀ ਨਹੀਂ ਸਹਿ ਸਕਦਾ, ਵਿਛੋੜਾ ਨਹੀਂ ਸਹਿ ਸਕਦਾ। ਇੱਧਰ ਮੂੰਹ ਕਰੋ ਭਾਈ ਸਾਹਿਬ, ਭਾਈ ਸਾਹਿਬ।
लेकिन ये साला कर क्या रहा है यहाँ पे?
ਹੁਣ ਇਹ ਆਟੋ ਵਾਲਾ ਆਇਆ, ਉਹਨੇ ਸਿੱਧਾ ਭਜਾ ਕੇ ਇਹਦੇ ਵਿੱਚ ਮਾਰਿਆ, ਇਹਦੇ ਵਿੱਚ ਉਡਾਤਾ।
कौन है ये लोग, कहां से आते हैं?
ਇੱਕ ਸਕੂਟਰੀ ਉੱਧਰ ਡਿੱਗੀ, ਇੱਕ ਸਕੂਟਰੀ ਇੱਧਰ ਡਿੱਗੀ।
अच्छा, ठीक है, समझ गया।
ऐसा मत करो मेरी जान, लाइफ में कुछ अच्छा करो यार।
ਜਿੰਨੇ ਟਾਈਮ ਤੱਕ ਮੇਰਾ ਵਿਆਹ ਵਾ, ਉਹਨੇ ਚਿਰ ਵਲੌਗ ਦੀ ਆਪਾਂ ਧੱਕ ਪਾ ਛੱਡਣੀ ਆ। ਤੁਸੀਂ ਵੇਖ ਸਕਦੇ ਇੱਥੋਂ ਦਾ ਓਵਰਆਲ ਵਿਊ ਸਭ ਠੀਕ ਹੈ।
अभी मजा आएगा ना भिड़ो।
ਬਾਜ਼ਾਰ ਇਹ ਹੈਗਾ ਵਾ ਪੁਤਲੀ ਘਰ ਬਾਜ਼ਾਰ।
वाह, क्या सीन है।
ਤੁਹਾਨੂੰ ਜਿਉਂ ਜਿਉਂ ਕੰਮ ਵਧੀ ਜਾਊਗਾ, ਉਵੇਂ ਤੁਹਾਨੂੰ ਵਿਖਾਈ ਜਾਵਾਂਗੇ ਅੱਗੇ ਹੁੰਦਾ ਕੀ ਆ ਜੀ। ਠੀਕ ਹੈ ਜੀ। ਚਲੋ, ਹੁਣ ਤੁਹਾਨੂੰ ਸਾਡੇ ਘਰੇ ਆਲਰੇਡੀ ਬੂੰਦੀ ਵਾਲੇ ਵੀ ਲੱਗੇ ਹੋਏ ਆ ਤੇ ਬੂੰਦੀ ਬਾਂਦੀ ਕਢਾਉਂਦੇ ਪਏ ਆ, ਉਹ ਵੀ ਤੁਹਾਨੂੰ ਵਿਖਾਉਂਦੇ ਘਰ ਦਾ ਵਿਊ ਜਾ ਕੇ। ਠੀਕ ਹੈ ਜੀ। ਹਾਂਜੀ, ਸਾਡੇ ਆਏ ਹੋਏ ਆ ਰਿਸ਼ਤੇਦਾਰ। ਜਿਉਂ ਜਿਉਂ ਵਿਆਹ ਦੀ ਤਰੀਕ ਆਉਂਦੀ ਜਾਂਦੀ ਹੈ ਨੇੜੇ, ਉਵੇਂ ਆਉਂਦੇ ਜਾਂਦੇ ਆ ਰਿਸ਼ਤੇਦਾਰ। ਤੇ ਸਾਡੀ ਗਲੀ 'ਚ ਵੇਖੋ ਟੈਲ ਲੱਗਦੀ ਪਈ ਆ। ਸੋ ਰਾਤ ਦਾ ਵਿਊ, ਠੰਡ ਬੜੀ ਆ ਤੇ ਸੇਕਦੇ ਪਏ ਅੱਗ।
I love you ਜਾਨਮ।
ਆ ਵੇਖੋ, ਐਵੇਂ ਹੈਗਾ ਵਾ ਸਾਡਾ ਖੋਤਾ ਫਤਿਹ ਆ। ਫਤਿਹ, ਫਤਿਹ, क्या नाम है आपका?
हाँ जी, Gurfateh Singh.
What is your name?
Gurfateh Singh.
क्या कर रहा है? ਕੀ ਕਰਦਾ ਪਿਆ
कुछ नहीं, आग से रखे हैं।
ਜੀ? ਆ ਮੇਰੀ ਭੈਣ ਹੈ, ਵੇਖੋ ਆ ਗਏ ਆ ਇਹਨਾਂ ਦੇ ਬੱਚੇ।
ਪੰਜ।
ਹਾਂਜੀ ਗਾਇਸ, ਸੋ ਸਾਡੇ ਘਰੇ ਹੋ ਰਹੀ ਹੈ ਲੜਾਈ। ਵਿਆਹਾਂ ਦੇ ਵਿੱਚ ਤੁਹਾਨੂੰ ਪਤਾ ਕਿ ਪਿੰਡਾਂ ਦੀਆਂ ਲੜਾਈਆਂ ਹੁੰਦੀਆਂ। ਤੇ ਆ ਸਾਡੇ ਚਾਚੂ ਹੁਣੀ ਰੁੱਸ ਗਿਆ ਤੇ ਆ ਵੇਖੋ ਹੁਣ ਮੇਰਾ ਭਰਾ ਮਨਾਉਂਦਾ ਉਹਨਾਂ ਨਾਲ। ਆ ਵੇਖੋ, ਵੇਖੋ ਮਨਾਉਂਦੇ ਉਹਨਾਂ ਨਾਲ।
ਅਸੀਂ ਤੇ ਕਹਿੰਦਾ ਵੀ
ਆ ਮੇਰੀ ਭਾਬੀ ਰੋਂਦੀ ਇੱਧਰ।
ਐ ਤੇ ਗਲਤ ਗੱਲ ਹੈ ਨਾ, ਮਤਲਬ ਨਾ ਬੰਦੇ ਗੱਲ ਦੱਸੀ ਹੋਵੇ ਨਾ, ਬੰਦਾ ਕਹੇ ਵੀ ਉਹਨੇ ਛੱਪੇ ਰੱਖਿਆ ਮੇਰੇ ਤੋਂ ਇਹਨਾਂ ਸਾਰੀ ਗੱਲ ਇਹਨੂੰ ਕਲੀਅਰ ਦੱਸੀ ਸੇਵਾ ਦੱਸ ਵੀ ਯਾਰ, ਕਿਉਂਕਿ ਉਹ ਕਿਉਂਕਿ ਕਹਿੰਦੇ ਵੀ ਫਿਰ ਅਗਲੇ ਦੇ, ਕਿਉਂਕਿ ਅਗਲੇ ਦਾ ਧੀ ਪੁੱਤ ਬਿਮਾਰ ਹੋ ਜਾਊਗਾ ਇਦਾਂ ਤੇ ਬਾਅਦ 'ਚ ਤੁਹਾਨੂੰ ਕੋਈ ਕਹੂਗਾ। ਅਸੀਂ ਤਾਂ ਅਸੀਂ ਤਾਂ ਆਪਣੇ ਆਹ, ਕੁੰਨੋਂ ਦੀਆਂ ਕੁੜੀਆਂ ਵੀ ਇੱਥੇ ਨਹੀਂ ਰੱਖੀਆਂ ਇਹਨਾਂ ਨੂੰ। ਮੈਂ ਕਿਹਾ ਮੈਂ ਨਹੀਂ ਭਾਈ, ਤੁਸੀਂ ਅਸੀਂ ਆਪਣੇ ਫੈਮਿਲੀ ਫੈਮਿਲੀ
ਮੇਰੀ ਭਾਬੀ ਰੋਂਦੀ ਆ। ਚੱਲ ਚੁੱਪ ਕਰ ਜਾ ਹੁਣ ਭਾਬੀ, ਕੋਈ ਨਹੀਂ ਆ। ਆ ਜਾਣਾ ਸੇਵਕ ਨੇ। आपको बाहर का व्यू, डेकोरेशन कितनी बढ़िया है ना।
ਸਾਰਿਆਂ ਨੂੰ ਇਹੋ ਗੱਲ ਕਹੀ, ਮੈਂ ਕਿਹਾ ਮੈਨੂੰ ਲੱਗਦਾ ਡਰ ਵਿਆਹ ਸਿਰ ਤੇ ਆ, ਸਾਡਾ ਤੇ ਆਪਣਾ ਕੰਮ ਸਾਰੇ ਬੰਨੇ ਠੱਪ ਹੋਇਆ ਪਿਆ।
ਘਰ ਦੀ ਹੁੰਦੀ ਪਈ ਸਫਾਈ ਤੇ ਅਸੀਂ ਪੀਂਦੇ ਪਏ ਸਵੇਰ ਦੀ ਚਾਹ। ਤੇ ਆਹ ਵੇਖੋ, ਆ ਮੇਰੀ ਭੈਣ ਆ ਤੇ ਨਾਲ ਮੇਰੇ ਭਾਜੀ ਬੈਠੇ ਹੋਏ ਆ। ਇਹ ਵਲੌਗ ਬਣਾਉਣਾ, YouTube ਤੇ ਵੇਖਿਓ, ਠੀਕ ਹੈ? ਹਾਂ, ਵੇਖੋ ਜੋੜੀ, ਹਾਏ ਜੋੜੀ ਵੇਖੋ, ਜੋੜੀ ਸੋਹਣੀ ਆ। ਲੈ।
ਮੂੰਹ ਵਿਖਾ ਕੁੜੀ ਜੇ ਵੇਖੀ।
ਮੂੰਹ ਵਿਖਾ, ਤੂੰ ਕਿਤੇ ਜਿਆਦੀ ਮਿਲ ਲੋ ਚੱਲੀ। ਸਾਡੀ ਆਈ ਆ, ਸਾਡਾ ਚਾਚਾ ਆ। ਇਹ ਪਹਿਲਾਂ ਰਜਾਈ 'ਚ ਬਹਿ ਗਿਆ, ਹਲੇ ਬਾਹਰ ਧੁੱਪ ਲੱਗੀ ਆ। ਆ ਚਾਚੀ ਆ, ਆ ਕੁੜੀ ਆ। ਆ ਕੱਪੜੇ ਆ ਵੇਖੋ, ਮੇਰੀ ਪੱਗ ਜਿਹੜੀ ਮੈਂ ਵਿਆਹ ਤੇ ਬੰਨਣੀ ਆ। ਇਹ ਵਲੌਗ ਬਣਦਾ ਆ। ਮੇਰਾ ਸ਼ੇਰ ਆ।
ਇਹਦੀ ਵੀ ਲੈਣੀ ਨਾ ਯਾਰ, ਤੂੰ ਚੇਤਾ ਨਹੀਂ ਕਰਾਇਆ।
YouTube ਤੇ ਵੇਖੀ।
ਵਧੀਆ ਵਧੀਆ।
ਆ ਮੇਰੀ ਜੁੱਤੀ।
ਠੀਕ ਆ, ਸੋਹਣੀ ਆ।
ਜੁੱਤੀ ਹੈਗੀ ਆ ਰੋਸੋ ਬਰਨੈਲੋ ਦੀ ਜੁੱਤੀ। ਮੈਂ ਰੋਸੋ ਬਰਨੈਲੋ ਦੀ ਜਾਂਦੀ, ਮੈਂ ਮਾਰਨੀਆਂ ਤੇ ਸਿਰ ਚੋਂ ਵਾਲ ਡਾ ਦੇਣੇ ਈ।
ਹਾਏ।
ਆ ਆਂਟੀ ਸ਼ੇਰੇ ਤੇ ਬੰਨ ਕੇ ਜਾ।
ਇਹਦਾ ਸ਼ੇਰਾ ਇੱਥੋਂ ਇੱਥੋਂ ਤੱਕ ਹੋਣਾ।
ਟੱਕਰ ਹੈ ਇੱਥੇ ਹੀ।
ਮਾੜੇ ਗਰੀਬ ਦੀ ਦਾੜੀ ਜਿੱਦਾਂ ਹੁੰਦੀ ਆ।
ਆ ਵੀ।
ਉਹ ਫੋਨ ਤੈਨੂੰ ਦਵਾਂ?
ਦਾਦੂ ਆਪ ਫੋਨ ਵਾਂਗੂ ਖੜਕਿਆ ਪਿਆ, ਫੋਨ ਲਾਉਦਾ।
ਚਾਚਾ ਤੂੰ ਉਹਦਾ ਹੀ ਮੰਗਣ ਨੂੰ ਕਰਨੀ।
ਆ ਵੇਲ ਦੀ ਵੇਲ, ਮੁੰਡੇ ਦੇ ਤਾਏ ਦੀ ਵੇਲ।
ਓਏ
ਮੇਰੇ ਕੱਪੜੇ।
ਹਾਂ।
ਦੋ ਸੌ ਢਾਈ ਸੌ ਦੀ।
ਕਿਹੜੇ ਤੋਂ ਸਿੱਧਾ ਹੀ ਜੁੱਤੀ ਹੁੰਦੀ।
ਭਾਈ ਆਦਾ ਕਹਿੰਦਾ ਸਾਲਾ ਵੀ ਹੁਣ।
ਵਾਹ ਵਾਹ ਵਾਹ, ਸ਼ੁਕਰ
thank you ਮੇਰੇ ਕੱਪੜੇ ਲਈ।
ਰੋਸੋ ਬਰਨੈਲੋ ਆ, ਰੋਸੋ ਬਰਨੈਲੋ।
ਜਾਣੇ ਜਾਣੇ ਆ ਫੋਨ ਜਾਣੇ।
ਆ ਮੇਰੀ ਪੱਗ ਵੇਖੋ ਗਾਇਸ, ਸੁੰਦਰ ਹੈ।
ਰੱਖ ਪੁੱਤ।
ਹਾਂ, ਸੁੰਦਰ ਹੈ।
ਵੀਰ।
ਇਹ ਕੀ ਆ?
ਉਹ ਸ਼ਰਟ ਵਿੱਚ ਰੱਖ, ਪੈਂਟ ਕੋਟ ਦੇ ਵਿੱਚ ਲੱਭ।
ਇਹਨਾਂ ਨੇ ਨਿਆਣੇ ਨੇ ਛਿੱਤਰ ਖਾਣੇ ਆ ਵਿਆਹ ਤੇ।
ਸੋਹਣੇ ਆ।
ਟੋਪੀ, ਹਾਂ, ਸੋਹਣੇ ਆ, ਉਹ ਸੋਹਣੇ ਆ। ਨਾ ਚਰਬਾਲੇ ਦੀ ਤੇ ਟੋਪੀ ਬੜੀ ਵਧੀਆ ਲਿਆਏ।
ਇਹ ਛੜਬਾਲਾ ਸਾਡਾ ਆ, ਛੜਬਾਲਾ।
ਹੈ।
ਇਹਨੂੰ ਮੈਂ ਕਿਹਾ ਕੁੜੀ ਹੋਵੇ ਦੁੱਧ ਸਮਾਂ ਪੀਣਾ ਹੀ ਚਾਹੇ ਤੈਨੂੰ ਟੱਟੀਆਂ ਹੀ ਲਵਾਵੇ।
ਆਹ।
ਨਹੀਂ।
ਜੋ ਮਰਜ਼ੀ ਹੋਵੇ, ਹਾਂ।
ਪੀ ਲਾਂਗੇ ਭਰਾਵਾ, ਪਰ ਉਹਨੇ ਕਿਹਾ ਮਿੱਠਾ ਸੋਡਾ ਨਾ ਜ਼ਿਆਦਾ ਪਾਇਓ ਵੀ।
ਆਹ।
ਕਿਉਂ ਚਾਚੀ?
ਹੂੰ।
ਆ ਵੇ ਇੱਥੇ ਹੋਣੇ ਆ ਵਾ ਆ ਵਾ।
गाइस, ये देखो मेरा पैंट कोट, ये मैंने ब्याह वाले दिन पे डालना है। ओए शालू, ਛਿੱਤਰ ਖਾ ਲੈਣੇ ਤੇ ਮੇਰੇ ਤੋਂ।
ਯਾਰ ਮੇਰੇ ਵਾਲਾ ਕੈਮਰਾ ਨਾ ਨਾ ਡੱਬੀਆਂ ਵਾਲਾ।
ਇੱਕ ਆ ਲਿਆਇਆ ਭਾਈ।
ਆਈ।
ਇਹ ਡੱਬੀਆਂ ਵਾਲਾ ਲਿਆਇਆ।
ਨਾ ਕੱਲਾ ਬਲੇਜ਼ਰ ਆ।
ਮੈਂ ਕੱਲਾ ਬਲੇਜ਼ਰ ਨਾਲ ਪੈਂਟ।
ਆ ਮੈਨੂੰ ਯਾਦ ਹੀ ਇੱਕ ਇੱਕ ਤਾਰ ਪਾ ਤੇ ਇੱਕ ਇੱਕ ਬਲਬ ਜਗਾਤਾ ਜ਼ਿਆਦਾ।
ਆਹੋ, ਹਾਲੇ ਬਾਕੀ ਕਰਾਉਣੀ ਨਾ।
ਉਹ ਬੱਖੇ ਦੀ ਵੀ
ਰੱਖੋ ਮੈਨੂੰ ਕਹਿ ਕੇ।
ਹਾਂ।
ਨੰਬਰ ਲੈ ਪੁੱਤ ਮੇਰਾ।
ਜਾਣੇ ਜਾਣੇ ਚਾਹ ਪੀ ਇਹਨਾਂ ਦੇ ਕੱਪੜੇ ਲਿਆਉਣ ਵਾਲੇ।
ਹਾਂਜੀ, ਅਸੀਂ ਇੱਧਰ ਨੂੰ ਆਏ ਹਾਂ ਤੁਰਦੇ ਫਿਰਦੇ, ਚੱਕਰ ਲਾਉਂਦੇ ਜਾਓ। ਵੇਖੋ ਸਾਡਾ ਘਰ ਵੇਖ, रात के समय कितना बढ़िया लग रहा है गाइस। वो देखो, लड़ी लगी है, कितना बढ़िया लग रहा है। वो देखो, ये हम दोनों जा रहे हैं। ਅਸੀਂ ਦੋਵੇਂ ਜਾਂਦੇ ਪਏ ਆ ਘਰ। ਭੈਣ ਚੋ ਵਿੱਚ ਹੀ ਸਾਲਾ ਜਦੋਂ ਕੈਮਰਾ ਖੁੱਲਦਾ ਉਦੋਂ ਹਿੰਦੀ ਸਟਾਰਟ ਹੋ ਜਾਂਦੀ ਆ। ਹੈਂ, ਕਿਉਂ ਸ਼ਾਲੂ?
ਹਾਂ।
ਜਦੋਂ ਕੈਮਰਾ ਖੋਲ ਲਈਦਾ ਨਾ ਤੇ ਉਦੋਂ ਭੈਣ ਚੋ ਹਿੰਦੀ ਮੂੰਹ ਚੋਂ ਨਿਕਲਣਾ ਅੱਜ ਨਿਕਲਣ ਡੈ ਪੈਂਦੀ ਹੱਡ ਹੈਂ।
ਭੁਲੇਖਾ ਪੈਂਦਾ ਨਾ ਤੈਨੂੰ।
ਭੁਲੇਖਾ ਕਾਹਦਾ ਪੈਣਾ ਆ ਵੇਖੋ, ਭੁਲੇਖਾ ਸਾਲਾ ਸਵਾਹ ਪੈਣਾ ਵਾ। ਵਿਆਹ ਤੇ ਫਿਰ ਕੱਪੜੇ ਤੇ ਲਿਆ, ਕਰ ਲਈ ਸ਼ਾਪਿੰਗ?
ਜੈਸ ਜੈਸ।
ਹੈਂ, ਕੀ ਪਾਉਣਾ ਫਿਰ ਵਿਆਹ ਤੇ?
Pant shirt.
Pant shirt ਪਾਉਣਾ ਹੈ, ਪੈਂਟ ਕੋਟ?
ਪੈਂਟ ਕੋਟ ਵੀ ਪਾਵਾਂਗੇ, ਸ਼ਗਨ ਵਾਲੇ ਦਿਨ ਪੈਂਟ ਕੋਟ ਪਾਵਾਂਗੇ ਤੇ ਬਰਾਤ ਵਾਲੇ ਦਿਨ ਪੈਂਟ ਸ਼ਰਟ ਪਾਵਾਂਗੇ ਨਾ।
ਸਾਲੇ ਲੋਕੀ ਕਹਿੰਦੇ ਕਿ ਸ਼ਗਨ ਤੇ ਪੈਂਟ ਸ਼ਰਟ ਪਾਵਾਂਗੇ, ਬਰਾਤ ਪੈਂਟ ਕੋਟ।
ਆਪਾਂ ਵੱਖਰਾ ਰੂਲ ਕਰਨਾ, ਤੈਨੂੰ ਪਤਾ ਲੋਕਾਂ ਤੋਂ ਵੱਖਰਾ ਰੂਲ ਕਰਨਾ ਆਪਾਂ।
ਹਾਂ।
ਆਪਾਂ ਲੋਕਾਂ ਵਰਗੇ ਨਹੀਂ ਆ।
ਹੂੰ।
ਆਪਾਂ ਆਪਣਾ ਟ੍ਰੈਂਡ ਚਾਹੁੰਦੇ ਆ।
ਹੂੰ।
Okay guys.
Okay guys, ਤੇ ਹੁਣ ਜਿੰਨੇ ਟਾਈਮ ਤੱਕ ਸਾਡਾ ਵਿਆਹ ਵਾ, ਅੱਜ ਤੋਂ ਹਫਤਾ ਹੋ ਗਿਆ ਸਾਡਾ ਘਰੇ ਵਿਆਹ ਚੱਲਦਾ ਪਿਆ ਵਾ, ਤੇ ਬਾਕੀ ਤੁਹਾਨੂੰ ਸਾਰਾ ਵਿਖਾਵਾਂਗੇ, ਥੋੜਾ ਜਿਹਾ ਤੁਹਾਨੂੰ ਵਿਖਾ ਦਿੰਦਾ। ਉਹ ਦੇਖੋ ਗਾਇਸ, कितना बढ़िया व्यू है ट्रेन का। वो देखो, ਚੈੱਕ your view. ਤੇ ਚਲੋ, ਜਿਉਂ ਜਿਉਂ ਨੇੜੇ ਵਿਆਹ ਆ ਜਾਏਗਾ, ਉਦਾਂ ਉਦਾਂ ਵਲੌਗ ਅਪਲੋਡ ਕਰਾਂਗੇ ਅਸੀਂ। ਚਲੋ ਠੀਕ ਹੈ ਜੀ, ਮਿਲਾਂਗੇ ਤੁਹਾਨੂੰ ਅਗਲੇ ਵਲੌਗ 'ਚ। Okay, bye bye. ਇਦਾਂ ਕਰਦੇ ਸਾਨੂੰ।
Okay, bye guys.
Love you. ਪਿਆਰ ਕਰੋ, ਲਾਈਕ ਵਿਊ ਕਰੋ, ਲਾਈਕ ਦਾ ਸਪੋਰਟ ਕਰੋ, ਸਬਸਕ੍ਰਾਈਬ ਕਰੋ। ਕਹਿ ਸਬਸਕ੍ਰਾਈਬ।
ਸਬਸਕ੍ਰਾਈਬ ਕਰੋ।
ਓਕੇ।
ਓਕੇ।